ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਇੱਕ ਬੜੀ ਵੱਡੀ ਜਾਣਕਾਰੀ ਹੈ ਤੁਹਾਡੇ ਲਈ ਕਿ ਦਸ ਜੁਲਾਈ ਦਿਨ ਵੀਰਵਾਰ ਨੂੰ ਪਿੰਡ ਤਲਵੰਡੀ ਖੁੰਮਣ ਵਿਖੇ ਭਾਈ ਫਰੰਦਾ ਜੀ ਗੁਰਮਤਿ ਵਿਦਿਆਲਾ ਵੱਲੋਂ ਭਾਈ ਯੋਧਵੀਰ ਸਿੰਘ ਜੀ ਤੇ ਭਾਈ ਹਰਮਨ ਸਿੰਘ ਜੀ ਦੇ ਉਦਮਾਂ ਸਦਕਾ ਅਹ, ਬੜਾ ਵੱਡਾ ਪ੍ਰੋਗਰਾਮ, ਬਹੁਤ ਹੀ ਖੂਬਸੂਰਤ ਪ੍ਰੋਗਰਾਮ ਉਲੀਕਿਆ ਗਿਆ ਹੈ। ਤੇ ਇਸ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ ਵਿੱਚੋਂ ਉਸਤਾਦ ਜਸਪਾਲ ਸਿੰਘ ਜੀ ਯਵੱਦੀ ਟਕਸਾਲ ਵਾਲੇ, ਉਹਨਾਂ ਤੋਂ ਇਲਾਵਾ ਡਾਕਟਰ ਜਤਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਪੰਜਾਬ ਦੀ ਬੁਲੰਦ ਆਵਾਜ਼ ਵਿਸ਼ਵ ਪ੍ਰਸਿੱਧ ਭਾਈ ਮਨਜੀਤ ਸਿੰਘ ਜੀ ਸੋਹੀ ਸਾਹਿਬ ਅਤੇ ਇਹਨਾਂ ਤੋਂ ਇਲਾਵਾ ਭਾਈ ਗੁਰਲਾਲ ਸਿੰਘ ਜੀ ਮੰਜੀ ਸਾਹਿਬ ਵਾਲੇ ਪਹੁੰਚ ਰਹੇ ਨੇ। ਨੌਂ ਤੋਂ ਗਿਆਰਾਂ ਵਜੇ ਤੱਕ ਗੁਰਬਾਣੀ ਦੇ ਪ੍ਰਵਾਹ ਚੱਲਣਗੇ ਤੇ ਉਸ ਤੋਂ ਬਾਅਦ Amrika ਦੀ ਇੱਕ ਸੰਸਥਾ ਜੀ ਹਿਲਡ ਡਾਇਬੀਟੀਜ਼, ਉਹਨਾਂ ਵੱਲੋਂ ਸ਼ੂਗਰ ਅਵੇਅਰਨੈਸ ਕੈਂਪ ਲਵਾਇਆ ਜਾਏਗਾ ਅਤੇ ਨਾਲ ਮੈਡੀਕਲ ਜਾਂਚ ਵੀ ਸ਼ੂਗਰ ਦੇ ਮਰੀਜ਼ਾਂ ਦੀ ਕੀਤੀ ਜਾਵੇਗੀ, ਕਿਉਂਕਿ ਅੱਜ ਕੱਲ੍ਹ ਸ਼ੂਗਰ ਬਹੁਤ ਸਾਰੇ ਲੋਕਾਂ ਨੂੰ ਹੋ ਚੁੱਕੀ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਇਹਦਾ ਲਾਭ ਉਠਾਓ। ਦੂਸਰੇ ਪਾਸੇ ਡਾਕਟਰ ਚਰਨਜੀਤ ਸਿੰਘ ਜੀ ਉੱਪਲ, ਉਹਨਾਂ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਵੇਗਾ ਤੇ ਨਾਲ ਇੱਕ ਹੋਰ ਵੀ ਖੁਸ਼ਖਬਰੀ ਹੈ ਕਿ ਭਾਈ ਯੋਧਵੀਰ ਸਿੰਘ ਤੇ ਭਾਈ ਹਰਮਨ ਸਿੰਘ ਜੀ ਦੇ ਉਦਮਾਂ ਸਦਕਾ ਵਿਦੇਸ਼ਾਂ ਦੇ ਉੱਤੋਂ ਕਿਸੇ ਸੱਜਣ ਨੇ ਬੜੀ ਵੱਡੀ ਸੇਵਾ ਕੀਤੀ ਹੈ ਕਿ ਤੁਹਾਡੇ ਪਿੰਡ ਕੰਪਿਊਟਰ ਲੈਬ ਖੁੱਲ੍ਹ ਰਹੀ ਆ ਤੇ ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਕੰਪਿਊਟਰ ਆਉਣੇ ਆ ਤੇ ਬੱਚਿਆਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਣੀ ਆ, ਟੀਚਰ ਵੀ ਉਹਨਾਂ ਵੱਲੋਂ ਪ੍ਰੋਵਾਈਡ ਕੀਤਾ ਜਾਣਾ। ਇਸ ਕਰਕੇ ਸਾਰੇ ਪਿੰਡ ਤਲਵੰਡੀ ਖੁੰਮਣ ਤੇ ਆਸ-ਪਾਸ ਜਿੱਥੋਂ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਹੈ ਕਿ ਸਾਰਿਆਂ ਨੂੰ ਕਹਿਣਾ ਹੈ ਕਿ ਦਾਸ ਵੱਲੋਂ ਤੇ ਪਿੰਡ ਤਲਵੰਡੀ ਖੁੰਮਣ ਦੀਆਂ ਸੰਗਤਾਂ ਵੱਲੋਂ, ਭਾਈ ਯੋਧਵੀਰ ਸਿੰਘ ਜੀ, ਭਾਈ ਹਰਮਨ ਸਿੰਘ ਜੀ ਵੱਲੋਂ ਆਪ ਸਭ ਨੂੰ ਖੁੱਲ੍ਹਾ ਸੱਦਾ ਹੈ ਕਿ ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਇਸ ਪ੍ਰੋਗਰਾਮ ਦੀ ਰੌਣਕ ਨੂੰ ਵਧਾਓ ਅਤੇ ਮਾਹਰ ਡਾਕਟਰ ਜੋ ਆ ਰਹੇ ਆ, ਬੇਸ਼ੱਕ ਉਹ ਸ਼ੂਗਰ ਦੇ ਡਾਕਟਰ ਹੋਣ ਜਾਂ ਹੋਰ ਬਿਮਾਰੀ ਦੇ ਡਾਕਟਰ ਹੋਣ, ਉਹਨਾਂ ਦੇ ਤਜਰਬੇ ਦਾ ਲਾਭ ਉਠਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।